ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਵੀਹ ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕਿੰਨੇ ਕੁ ਆਸਾਰ ਨੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, ਪੰਦਰਾਂ ਮਈ ਦੀ ਜਿਹੜੀ ਸਵੇਰ ਹੋ ਚੁੱਕੀ ਹੈ। ਇਸ ਵੇਲੇ ਜੇਕਰ ਗੱਲ ਕਰੀਏ ਪੰਜਾਬ ਦੇ ਮੌਸਮ ਦੀ, ਲਗਭਗ ਮੌਸਮ ਸਾਫ਼ ਬਣਿਆ ਹੋਇਆ, ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ, ਗਰਮ ਤੇ ਖੁਸ਼ਕ ਮੌਸਮ ਬਣਿਆ ਹੋਇਆ। ਟੈਂਪਰੇਚਰ ਦੇ ਵਿੱਚ ਹੌਲੀ ਹੌਲੀ ਵਾਧਾ ਹੋ ਰਿਹਾ। ਜਿੱਥੇ ਟੈਂਪਰੇਚਰ ਹੇਠਾਂ ਆਏ ਹੋਏ ਸੀ, ਜਿਹੜਾ ਪੱਛਮੀ ਸਿਸਟਮ ਚੱਲ ਰਿਹਾ ਸੀ ਪਿਛਲੇ ਸੱਤ ਅੱਠ ਦਿਨਾਂ ਤੋਂ, ਉਹ ਟੈਂਪਰੇਚਰ ਮੁੜ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਗਏ ਨੇ। ਭਾਵੇਂ ਪੰਜਾਬ ਦੇ ਖੇਤਰ ਹੈ, ਭਾਵੇਂ ਹਰਿਆਣਾ ਦੇ ਖੇਤਰ ਹੈ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਭਾਵੇਂ ਰਾਤਾਂ ਦੇ ਟੈਂਪਰੇਚਰ ਨੇ, ਸੋ ਇਹਨਾਂ ਦੇ ਵਿੱਚ ਵਾਧਾ ਹੋ ਰਿਹਾ ਜੀ ਨਿਰੰਤਰ। ਅਤੇ ਆਉਂਦੇ ਦਿਨਾਂ ਦੇ ਵਿੱਚ ਆਉਂਦੀਆਂ ਜਿਹੜੀਆਂ ਰਾਤਾਂ ਹੋਣਗੀਆਂ ਜਾਂ ਦਿਨ ਹੋਣਗੇ, ਇਹਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਵੇਗਾ। ਅਗਲੇ ਜਿਹੜੇ ਤਿੰਨ ਚਾਰ ਦਿਨ ਨੇ ਜੀ, ਯਾਨੀ ਕਿ ਅੱਜ ਪੰਦਰਾਂ ਤਰੀਕ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਤੱਕ ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਅਤੇ ਜਿਹੜੀਆਂ ਹਵਾਵਾਂ ਚੱਲਣਗੀਆਂ ਗਰਮ ਅਤੇ ਖੁਸ਼ਕ ਹੋਣਗੀਆਂ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਤੈਅ ਹੈ। ਇਸ ਤੋਂ ਇਲਾਵਾ ਜੀ ਜੋ ਤਾਜ਼ਾ ਅੰਕੜੇ ਨੇ ਜੋ ਜਾਰੀ ਕੀਤੇ ਨੇ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ, ਇੱਕ ਵਾਰ ਫਿਰ ਤੋਂ ਮੀਂਹ ਦੇ ਜਿਹੜੇ ਅਲਰਟ ਹੈ ਉਹ ਜਾਰੀ ਕੀਤੇ ਜਾ ਚੁੱਕੇ ਨੇ। ਗਰਜ ਲਿਸ਼ਕ ਦੇ ਨਾਲ ਮੀਂਹ, ਇਸ ਕੁਛ ਥਾਵਾਂ 'ਤੇ ਜਿਹੜਾ ਤਗੜਾ ਹਨੇਰ ਝੱਖੜ ਚੱਲ ਸਕਦਾ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਸਤਾਰਾਂ ਤਰੀਕ ਤੱਕ, ਤੇ ਸਤਾਰਾਂ ਤਰੀਕ ਤੱਕ ਫਿਲਹਾਲ ਮੌਸਮ ਗਰਮ ਅਤੇ ਖੁਸ਼ਕ ਰਹੇਗਾ। ਸੋਲਾਂ ਤਰੀਕ ਨੂੰ ਕੁਛ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ ਪੰਜਾਬ ਦੇ, ਜਿਹੜਾ ਕਿ ਕਿਤੇ ਕਿਤੇ ਹਨੇਰ ਝੱਖੜ ਚਲਾ ਸਕਦਾ। ਉਸ ਤੋਂ ਬਾਅਦ ਫਿਰ ਗੱਲ ਕਰੀਏ ਅਠਾਰਾਂ, ਉੱਨੀ, ਵੀਹ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਮੀਂਹ ਦੇ ਚਾਂਸ, ਝੱਖੜ ਦੇ ਚਾਂਸ ਬਣਦੇ ਜਾਪ ਰਹੇ ਨੇ। ਸੋ ਕਿਹੜਾ ਖੇਤਰ ਹੋਏਗਾ, ਮਾਝਾ ਹੋਏਗਾ, ਦੁਆਬਾ ਹੋਏਗਾ, ਮਾਲਵਾ ਹੋਏਗਾ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਦਿੱਤੀ ਜਾਵਾਂਗੇ ਬੱਦਲ ਕਿਹੜੇ ਖੇਤਰਾਂ ਦੇ ਵਿੱਚ ਬਣਦੇ ਆ। ਅਤੇ ਫਿਲਹਾਲ ਜੀ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਇਹਨਾਂ ਦਿਨਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਜਿਹੜੇ ਆ ਪੰਜਾਬ ਦੇ ਵਿੱਚ ਬਣਦੇ ਜਾਪ ਰਹੇ ਨੇ। ਕੁਝ ਖੇਤਰਾਂ ਦੇ ਵਿੱਚ ਲਿਮਟਿਡ ਗੜੇਮਾਰ ਵੀ ਹੋ ਸਕਦੀ ਹੈ। ਉਹ ਪਹਾੜਾਂ ਦੇ ਲਾਗੇ ਜਿਹੜੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਕੰਮ ਸ਼ੁਰੂ ਹੋ ਸਕਦਾ, ਯਾਨੀ ਕਿ ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਪਠਾਨਕੋਟ ਅਤੇ ਗੁਰਦਾਸਪੁਰ, ਇਹਨਾਂ ਭਾਗਾਂ ਦੇ ਵਿੱਚ ਜਿਹੜੇ ਨੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਅਤੇ ਕੁਛ ਭਾਗਾਂ ਦੇ ਵਿੱਚ ਗੜੇਮਾਰੀ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਜੀ। ਧੰਨਵਾਦ।